ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਬਣਾ ਰਹੇ ਹਾਂ ਸੇਵੀਆਂ। ਉਹਦੇ ਵਾਸਤੇ ਆਪਾਂ ਲੈਤਾ 1 ਲੀਟਰ ਦੁੱਧ। ਆਪਾਂ ਲੈਤੀਆਂ ਨੇ ਰੋਸਟਡ ਸੇਵੀਆਂ। ਇਹ ਬਹੁਤ ਜ਼ਿਆਦਾ ਲੰਬੀਆਂ ਹੁੰਦੀਆਂ ਨੇ, ਇਹਨੂੰ ਆਪਾਂ ਥੋੜ੍ਹੇ ਥੋੜ੍ਹੇ ਵਿਚਾਲੋਂ ਤੋੜ ਲਾਂਗੇ ਇਸ ਤਰੀਕੇ ਨਾਲ। ਆਪਾਂ ਚਾਰ ਪੰਜ ਛੇ ਇਲਾਇਚੀਆਂ ਪਾ ਦਾਂਗੇ ਤੇ ਦਾਣੇ ਕੱਢ ਕੇ ਇਕੱਲੇ। ਇਹ ਵਾਲੀ ਆਪਾਂ ਸੇਵੀਆਂ ਬਣਾਵਾਂਗੇ ਅਗਲੀ ਵਾਰ ਚਾਸ਼ਨੀ 'ਚ। ਚਾਸ਼ਨੀ ਵਾਲੀਆਂ ਸੇਵੀਆਂ ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ ਨੇ। ਲਓ ਜੀ, ਦੁੱਧ ਨੂੰ ਇੱਕ ਉਬਾਲ ਆ ਗਿਆ। ਆਪਾਂ ਪਹਿਲਾਂ ਦੁੱਧ ਜਿਹੜਾ ਸੀ ਉਬਾਲੀ ਦੇ ਕੇ ਰੱਖਿਆ ਹੋਇਆ ਸੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸੇਵੀਆਂ। ਸੇਵੀਆਂ ਹੈਗੀਆਂ ਨੇ 100 ਗ੍ਰਾਮ। ਸੇਵੀਆਂ ਨੂੰ ਆਪਾਂ 6 ਤੋਂ 7 ਮਿੰਟ ਉਬਾਲੇ ਦੇਵਾਂਗੇ। ਫੇਰ ਪਾਵਾਂਗੇ ਇਹਦੇ ਵਿੱਚ ਚੀਨੀ। ਚੀਨੀ ਪਾਉਣ ਤੋਂ ਬਾਅਦ ਫੇਰ ਆਪਾਂ 5 ਮਿੰਟ, 5 ਤੋਂ 7 ਮਿੰਟ ਰੱਖਾਂਗੇ ਸੇਕ ਤੇ, ਤਾਂ ਕਿ ਜਿਹੜੀ ਚੀਨੀ ਉਹ ਚੰਗੀ ਤਰ੍ਹਾਂ ਪੱਕ ਜੇ। ਇਹ ਵਾਲੀਆਂ ਸੇਵੀਆਂ ਸਭ ਤੋਂ ਜਲਦੀ ਬਣਦੀਆਂ ਨੇ, ਦੂਸਰੀਆਂ ਸੇਵੀਆਂ ਨੂੰ ਟਾਈਮ ਲੱਗਦਾ। ਇਹਨੂੰ ਤੋੜ ਕੇ ਇਸ ਲਈ ਪਾਉਣਾ ਪੈਂਦਾ, ਜਿਵੇਂ ਇਹ ਲੰਬੀਆਂ ਸੇਵੀਆਂ ਪਾ ਦਿੰਦੇ ਆਪਾਂ ਤਾਂ ਇਹ ਖਾਣ ਵਿੱਚ ਥੋੜ੍ਹੀ ਦਿੱਕਤ ਆਉਂਦੀ ਆ।
ਲਓ ਜੀ, ਬਹੁਤ ਹੀ ਜਲਦੀ ਹੈ। ਸੇਵੀਆਂ ਨੂੰ ਦੱਬ ਕੇ ਦੇਖ ਲਓ, ਬਹੁਤ ਜਲਦੀ ਮਿਕਸ ਹੋ। 5 ਮਿੰਟ, 5 ਤੋਂ 6 ਮਿੰਟ ਹੋ ਗਏ ਆਪਣੇ ਸੇਵੀਆਂ ਪਾਈਆਂ ਦੁੱਧ 'ਚ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ 100 ਗ੍ਰਾਮ ਚੀਨੀ। ਜਿੰਨੀਆਂ ਸੇਵੀਆਂ ਉਨੀ ਚੀਨੀ ਪੈਣੀ ਆ। ਲਓ ਜੀ, ਆਪਣੀ ਸੇਵੀਆਂ ਬਣ ਕੇ ਹੋ ਗਏ ਤਿਆਰ। ਸਾਰਿਆਂ ਦੇ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਦੇਣਾ। ਜਦੋਂ ਆਪਣੇ ਘਰੇ ਗੈਸਟ ਆ ਜਾਣ, ਸਭ ਤੋਂ ਜਲਦੀ ਬਣਨ ਵਾਲੀ ਡਿਸ਼। ਇਹ ਸੇਵੀਆਂ ਨੂੰ ਥੋੜਾ ਜਿਹਾ ਪਤਲਾ ਰੱਖਣਾ ਹੁੰਦਾ, ਕਿਉਂਕਿ ਜਿਵੇਂ ਜਿਵੇਂ ਠੰਡੀਆਂ ਹੋਣਗੀਆਂ, ਉਵੇਂ ਉਵੇਂ ਗਾੜੀਆਂ ਹੋ ਜਾਂਦੀਆਂ ਨੇ।